ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਵਾਲ ਮਖਦੂਮ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ, ਸੁਣੋ ਨਾਨਕ ਪੀਰ। ਆਦਮ ਹਵਾ ਸਿਰਜਿਆ, ਕਹੋ ਸੱਚੀ ਤਦਬੀਰ। ਖਾਕ ਨਿਮਾਣੀ ਅੰਧਲੀ, ਕਿਉ ਕਰ ਪਈ ਖੰਬੀਰ। ਸੂਰਤ ਹੋਏ ਖਾਕ ਤੇ, ਕਰੇ ਆਵਾਜ਼ ਕਬੀਰ। ਸਹੰਸ ਅਠਾਰਹ ਆਲਮਾ, ਗੂਨਾ ਗੂਨ ਸਰੀਰ। ਖੋਲ ਹਕੀਕਤ ਗੈਬ ਦੀ, ਕਹੇ ਸਵਾਲ ਫਕੀਰ। ਜਵਾਬ ਨਾਨਕ ਸ਼ਾਹ ਸੂਰਾ। ਸੁਣ ਮਖਦੂਮ ਬਹਾਵੁਦੀਨ, ਨਾਨਕ ਕਹੇ ਫਕੀਰ। ਅਰਬਾਨਾ ਸਰ ਮੇਲ ਕਰ, ਖਲਕ ਕੀਆ ਖੰਬੀਰ। ਦਾਣਾ ਪਿਆ ਖੰਬੀਰ ਤੋਂ, ਸੁਣ ਸਾਚੀ ਤਦਬੀਰ। ਇਕਤ ਦਾਣੇ ਲੱਖ ਹੋਏ, ਗੂਨਾ ਗੂਨ ਸਰੀਰ। ਅੰਨੋ ਭਇਆ ਖੰਬੀਰ ਫਿਰ, ਨੁਤਫੇ ਵੀ ਪਏ ਬਹੁਤ ਰੰਗ। ਇਕ ਦਾਣੇ ਕੀਮਤ ਨਾ ਪਵੈ, ਰੰਗ ਰੰਗੀ ਅੰਨ। ਸਹੰਸਰ ਅਠਾਰਹ ਆਤਮਾ, ਨੁਤਫੇ ਤੇ ਕੀਨ। ਸਭ ਦੇ ਉੱਤਰ ਉੱਪਰ ਆਦਮੀ, ਜਾਣੈ ਦੀਨ ਬਦੀਨ। ਅਰਬਾਨਾ ਸਰ ਹੋਏ ਫਿਰ, ਜੇ ਨਰ ਥੀਏ ਖਾਕ। ਖਾਕੀ ਆਬੀ ਨਪਾਕ ਹੋਏ, ਬਾਦੀ ਨਾਰੀ ਤਾਕ। ਜਾਂ ਹੋਣ ਅੱਲਾ ਦੇ ਆਪ ਤੇ, ਕਰੇ ਨਾ ਫੇਰ ਆਵਾਜ਼। ਤਾਰਾਂ ਢਿੱਲੀਆਂ ਜੇ ਥੀਵਨ, ਫਿਰ ਸ਼ਬਦ ਨਾ ਕਰੇ ਰਬਾਬ। ਕਲਾ ਬਣਾਈ ਗੈਬ ਦੀ, ਗੈਬੀ ਹੋਏ ਸੋ ਪਾਏ। ਇੱਕ ਤਾਂ ਜਾਣੈ ਕੁਤਫ ਦੀ, ਗੌਸ ਇੱਕੇ ਜਾਣੈ ਆਪ ਖੁਦਾਏ। ਸੁਣ ਮਖਦੂਮ ਬਹਾਵੁਦੀਨ, ਇਹ ਅੱਲਾ ਦੀ ਖੇਲ। ਆਪੇ ਆਪ ਵਿਛੋੜਦਾ, ਫਿਰ ਆਪ ਕਰਾਏ ਮੇਲ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ, ਜੁੱਸੇ ਕੇਤੇ ਰੂਹ। ਕਿਉ ਕਰ ਥੀਆ ਆਵਾਜੜਾ, ਮਿਲ ਰੂਹ ਪੁਕਾਰਨ ਰੂਹ। ਕਿੱਥੋਂ ਉਪਜੀਆਂ ਦਾਨਸ਼ੀ, ਕਿੱਥੇ ਜਾਏ ਸਮਾਈ। ਬੋਲਣ ਹਾਰਾ ਕੌਣ ਸੀ, ਇਹ ਗੈਬੀ ਸਿਖਰ ਕਰਾਈ। ਆਬੀ ਸੀ ਕੇ ਖਾਕੀ ਸੀ, ਬਾਦੀ ਸੀ ਕੇ ਨਾਰ। ਚੋਹਾਂ ਵਿੱਚੋਂ ਕੌਣ ਸੀ, ਦੇਹੋ ਸੱਚ ਵਿਚਾਰ। ਜੋ ਸੂਰਤ ਬਨ ਦਿਖਾਇਦਾ, ਕਰਦਾ ਬਹੁਤ ਪਸਾਰ। ਹੁੰਦਾ ਜਬੈ ਨ ਪੈਦ ਰੂਹ, ਕਿਛ ਦਿਸੈ ਨ ਅਸਰ ਅਸਾਰ। ਕੁਛ ਸੀ ਕੁਛ ਨਾਹੀ ਸੀ, ਇਸ ਦਾ ਦੇ ਬਿਆਨ। ਦੀ ਹਕੀਕਤ ਸੱਚ ਦੀ, ਕੀਜੈ ਪ੍ਰਗਟ ਜਹਾਨ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਪੀਰ ਬਹਾਵੁਦੀਨ, ਪੰਜ ਖਾਸੀਅਤ ਰੂਹ। ਪੰਜ ਜੋ ਪੰਜ ਪੰਜਵੀਂ, ਸਭ ਮਿਲ ਪੁਕਾਰਨ ਰੂਹ। ਪੰਜ ਮਿਲ ਉਪਜੀਆਂ ਦਾਨਸ਼ੀ, ਫਿਰ ਪੰਜਾਂ ਮਾਹੇ ਸਮਾਈ। ਬੋਲਣ ਹਾਰਾ ਜਗਤ ਗੁਰੂ, ਸੂਰਤ ਬਾਦ ਹਵਾਈ। ਗੈਬੀ ਪੰਜ ਫਰਿਸ਼ਤਾ, ਮਿਲ ਕਰ ਕਰਨ ਆਵਾਜ਼। ਮੜਿਆ ਪਖਾਵਜ ਚੰਮ ਦਾ, ਇਹ ਰੱਬ ਬਣਾਇਆ ਸਾਜ। ਆਪੇ ਇੱਕੋ ਰਵ ਰਿਹਾ, ਜੀ ਜੰਤ ਸਭ ਮਾਹੇ। ਹੋਰ ਸ਼ਰੀਕ ਨਾ ਦੂਸਰਾ, ਇੱਕੋ ਇੱਕ ਅਲਾਹੇ। ਚਾਰੋਂ ਯਾਰ ਮੁਸਲਮੀ, ਹੋਏ ਅੱਲਾ ਦੇ ਨਾਲ। ਭੂਲੇ ਦੁਨੀਆ ਖੁਦੀ ਲਗ, ਨਾਲ ਖਰਾਬ ਜਵਾਲ।
ਖਾਕੀ ਆਬੀ ਆਤਸ਼ੀ ਬਾਦੀ ਚਾਰ ਕੁਤਬ। ਏਹਾ ਯਾਰ ਖੁਦਾਏ ਦੇ ਆਪ ਪੈਗੰਬਰ ਰੱਬ। ਕਾਇਮ ਚਾਰੋਂ ਤਰਫ ਦੇ ਕੀਤੇ ਚਾਰ ਕੁਤਬ। ਚਾਰੋਂ ਥੰਮੇ ਅਰਸ਼ ਦੇ ਰਲਦੇ ਮੂਲ ਨ ਕਦ। ਕਾਇਮ ਕਰਸ਼ੀ ਅਰਸ਼ ਹੈ ਕਾਇਮ ਇੱਕ ਖੁਦਾਏ। ਪੰਜੇ ਕਾਇਮ ਹੈ ਸਦਾ ਹੋਰ ਨ ਕਾਇਮ ਜਾਏ। ਜੋ ਆਇਆ ਸੋ ਜਾਇਸੀ, ਜੋ ਗਿਆ ਫਿਰ ਆਏ। ਅਗਲਾ ਸਾਂਗ ਉਤਾਰ ਕੇ ਫਿਰ ਆਗੇ ਹੋਰ ਬਣਾਏ। ਕਿਸ ਕਾ ਮਾਈ ਬਾਪ ਕਿਸ ਕਿਸ ਕਾ ਪੂਤ ਕਹਾਉ। ਕਿਸ ਕੀ ਜੋਰ ਧੀਆ ਕਿਸ ਸਭ ਕੂੜੇ ਕੀਏ ਪਸਾਉ। ਜੀਵਦਿਆਂ ਸਭ ਦ੍ਰਿਸ਼ਟੀ ਮੁਇਆਂ ਦਿਸੇ ਨ ਕੋਏ। ਨਾਨਕ ਬਾਜੀ ਕੂੜ ਦੀ ਆਖਰ ਕੂੜੀ ਹੋਏ। ਸਵਾਲ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ ਸੁਣੋ ਨਾਨਕ ਸ਼ਾਹ, ਕੇਹੀ ਸੂਰਤ ਰੱਬ ਦੀ ਰਹਿੰਦਾ ਕਿਹੜੀ ਥਾਏ। ਖਾਣਾ ਕੌਣ ਖੁਦਾਏ ਦਾ ਪਹਿਰੇ ਕੌਣ ਪੁਸ਼ਾਕ। ਕੌਣ ਸ਼ਰੀਕ ਖੁਦਾਏ ਦਾ ਸੱਚ ਹਕੀਕਤ ਆਖ। ਹਿੰਦੂ ਮੁਸਲਮਾਨ ਵਿੱਚ ਕੌਣ ਨਜ਼ਦੀਕ ਖੁਦਾਏ। ਦੋਨੋਂ ਮਜ਼ਹਬ ਸੋਧ ਕੇ ਸੱਚਾ ਇੱਕ ਦਿਖਾਏ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਪੀਰ ਬਹਾਉਦੀਨ ਆਖੇ ਨਾਨਕ ਸ਼ਾਹ, ਸੱਚੀ ਸੂਰਤ ਰੱਬ ਦੀ ਰਹਿੰਦਾ ਸੱਚੀ ਜਾਏ। ਸੱਚਾ ਖਾਣਾ ਰੱਬ ਦਾ ਪਹਿਰ ਸੱਚ ਪੁਸ਼ਾਕ। ਇੱਕੋ ਇੱਕ ਖੁਦਾਏ ਹੈ ਹੋਰ ਸ਼ਰੀਕ ਨਾ ਸਾਥ। ਹਿੰਦੂ ਮੁਸਲਮਾਨ ਦੋਏ ਦਰਗਹਿ ਲੈਣ ਸਜਾਏ। ਮਜ਼ਹਬ ਦੋਏ ਮਨਸੂਖ ਹੈ ਇਸੇ ਨਹੀਂ ਗੁੰਮਰਾਹ। ਸੋਈ ਸ਼ਰੀਕ ਖੁਦਾਏ ਦਾ ਜਾ ਕੀ ਜਨਮ ਨਾ ਜਾਤ। ਵੇਦ ਕਤੇਬ ਪੁਕਾਰਦਾ ਅਨਹਦ ਸ਼ਬਦ ਅਲਾਤ। ਸਵਾਲ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ ਸੁਣੋ ਨਾਨਕ ਸ਼ਾਹ, ਹਿੰਦੂ ਮੁਸਲਮਾਨ ਦੋਏ ਦਿੱਤੇ ਨੀ ਮੁੰਡੋਂ ਉਠਾਏ। ਤੀਜਾ ਮਜ਼ਹਬ ਕੌਣ ਹੈ ਜੋ ਤੁਹੇ ਕੀਤਾ ਤਹਿਕੀਕ। ਇਹ ਹਕੀਕਤ ਸੱਚ ਕਹੋ ਨਾਹੀ ਤਾਂ ਲੱਗਦੀ ਲੀਕ। ਹਿੰਦੂ ਮੁਸਲਮਾਨ ਦੋਏ ਬਾਬੇ ਆਦਮ ਦੇ ਫਰਜ਼ੰਦ। ਤੂੰ ਕਿਉਂ ਰੱਦੇ ਨਾਨਕਾ ਸੱਚ ਕਹੋ ਇਹ ਪੰਧ। ਹਾਰਿਆ ਕਾਜ਼ੀ ਰੁਕਨਦੀਨ ਹਾਰਿਆ ਸ਼ਾਹ ਕਰੀਮ। ਹਾਰਿਆ ਹਾਜੀ ਹੱਜ ਕਰ ਪੜ ਗੁਣ ਪਏ ਯਤੀਮ। ਹਉ ਪੁੱਛਦਾ ਪੀਰ ਬਹਾਉਦੀਨ ਮੁਲਤਾਨੇ ਦਾ ਪੀਰ। ਹਿੰਦੂ ਮੁਸਲਮਾਨ ਦੀ ਕਰ ਸੱਚੀ ਤਦਬੀਰ। ਜਵਾਬ ਨਾਨਕ ਸ਼ਾਹ ਸੂਰਾ। ਆਖੀ ਨਾਨਕ ਸ਼ਾਹ ਸੱਚ ਸੁਣੋ ਬਹਾਉਦੀਨ ਪੀਰ। ਹਿੰਦੂ ਮੁਸਲਮਾਨ ਦੋਏ ਸਿਰ ਗੁੰਮ ਥੀਏ ਜ਼ਹੀਰ। ਤੀਜਾ ਮਜ਼ਹਬ ਪਾਕ ਹੈ ਨੇਕ ਬਦ ਤੋਂ ਦੂਰ। ਭਲੇ ਬੁਰੇ ਦਰਗਾਹ ਵਿੱਚ ਵੜਨ ਨਾ ਮਿਲਦੇ ਝੂਰ। ਭਲਾ ਭਲਿਆਈ ਗਰਬਿਆ ਮੌਸਮ ਅਵਰ ਨਾ ਕੋਏ। ਬੁਰਾ ਬੁਰਿਆਈ ਸਹਿਮਿਆ ਨੀਚ ਕਰਮ ਬਹਿ ਰੋਏ। ਦੋਵੇਂ ਰਹੇ ਜਹਾਨ ਵਿੱਚ ਤੁਰ ਨਾ ਪਹੁੰਚੇ ਜਾਏ। ਨਾਨਕ ਕਹੇ ਬਹਾਉਦੀਨ ਹਉਮੈ ਰੱਖੇ ਅੜਾਏ। ਤੀਜਾ ਮਜ਼ਹਬ ਸੱਚ ਹੈ ਮਾਰਫਤੀ ਮਨ ਮਾਰ। ਨੇਕ ਬਦ ਦੋਇ ਰਾਹ ਛੱਡ ਹਰ ਦਮ ਖਾਲਕ ਸਾਰ।
ਨੇਕ ਬਦ ਦੁਇ ਗਾਡੜੇ ਚਲਦੇ ਗਾਡੀ ਰਾਹ। ਦੋਨੋਂ ਫਾਥੇ ਫਾਹ ਵਿੱਚ ਛੁੱਟੇ ਜਾਣ ਅਲਾਹੇ। ਲੀਹੇ ਲੀਹੇ ਗਾਡੀ ਚਲੇ ਲੀਹੇ ਚੱਲਣ ਭੂਤ। ਤੀਨੋਂ ਲੀਹੇ ਨਾ ਚੱਲਣ ਸਿੰਘ ਸੂਰਮਾ ਸਪੂਤ। ਹਿੰਦੂ ਮੁਸਲਮਾਨ ਦੋਏ ਬਾਬੇ ਆਦਮ ਦੇ ਫਰਜ਼ੰਦ। ਲੜਦੇ ਹੱਦਾਂ ਬੰਨ ਕਰ ਚਾ ਭੁਲਾਇਨ ਪੰਧ। ਦਰਗਹਿ ਓੜ ਨ ਪਾਇਨੀ ਜੋ ਕਰਦੇ ਦਾਅਵੇ ਕੂੜ। ਦਾਅਵਾ ਰਾਮ ਰਹੀਮ ਕਰ ਲੜ ਮਰਦੇ ਹੁੰਦੇ ਧੂੜ। ਜਿਚਰ ਰੂਹ ਮਕਾਨ ਤੇ ਜੁੱਸਾ ਸਾਬਤ ਨਾਲ। ਤਦਬੀਰ ਬਹੁ ਬਿਧ ਕਰੇ ਮਰਦਿਆਂ ਚਲੇ ਨਾ ਨਾਲ। ਫਿਰ ਚੌਰਾਸੀ ਭਰਮ ਦਾ ਹੋਏ ਨਿਮਾਣਾ ਰੂਹ। ਕੋਇ ਨਾ ਪੁੱਛੈ ਬਾਤੜੀ ਵਾਂਗ ਪਿੜੀ ਦਾ ਰੂਹੇ। ਜਿਤਨੇ ਯਾਰ ਮੁਹੱਬਤੀ ਪੀਣ ਖਾਣ ਦੇ ਮਿੱਤ। ਮੁਆਂ ਦੇਖਣ ਰੂਹ ਕੂ ਫੇਰ ਨ ਲਾਇਨ ਚਿੱਤ। ਮਿਲਦੇ ਆਏ ਮੁਹੱਬਤੀ ਚਾਮ ਦਾਮ ਕੇ ਯਾਰ। ਭਾਈ ਸਕੇ ਪ੍ਰੀਤਮੀ ਭਾਈ ਭਤੀਜੇ ਹਜ਼ਾਰ। ਪਿਓ ਨਾਨੇ ਨਾਨੀਆਂ ਚਾਚੇ ਤਾਏ ਮਿੱਤ। ਮਾਮੇ ਤੇ ਮਾਮਾਣੀਆਂ ਫੁੱਫੀ ਫੁੱਫੜ ਚਿੱਤ। ਦਾਦੀ ਦਾਦੇ ਦੇਵਰੇ ਜੇਠਾਣੀ ਦਰਾਣੀ ਅਪਾਰ। ਅੰਤ ਨਾ ਸਾਥੀ ਕੋਇ ਹੋ ਭਜਨ ਹੋਏ ਬਿਕਾਰ। ਕੁੜਮ ਧੁਰਮ ਬਹੁ ਭਾਂਤੀਆਂ ਬਹਿ ਬਹਿ ਕਰਨ ਵਿਚਾਰ। ਕੱਚੇ ਸਾਕ ਕੁਸੰਗੜੀ ਮੋਇਆਂ ਲਹਿਣ ਨਾ ਸਾਰ। ਦੁਨੀਆ ਵੇਖ ਕੁਸੰਗ ਸਭ ਤਜੋ ਬਹਾਉਦੀਨ ਪੀਰ। ਜਿਨ੍ਹਾਂ ਪਨਾਹ ਖੁਦਾਏ ਦੀ ਸੇ ਕਦੇ ਨ ਹੋਏ ਜ਼ਹੀਰ। ਦੁਨਿਆਵੀ ਸਭ ਸਾਹਿਬ ਜਗ ਤੇ ਭੀ ਦੁਨੀਆ ਮਾਹਾ। ਚੱਲਿਆ ਰੂਹ ਇਕਲੜਾ ਜੁਲੇ ਪੁਛੇਂਦਾ ਰਾਹ। ਫਿਰ ਆਵੈ ਵਿੱਚ ਚੌਰਾਸੀ ਇਹ ਕਰਕੇ ਰੂਪ ਅਨੇਕ। ਲੱਖ ਅਸੰਖਾਂ ਰੂਪ ਕਰ ਲੱਖ ਅਸੰਖਾਂ ਭੇਦ। ਜਿਚਰ ਰੂਹ ਨ ਕਾਇਮ ਹੈ ਤਿਚਰ ਟਿਕੈ ਨ ਠੌਰ। ਜੇ ਹੋਵੈ ਕਾਇਮ ਜੁਸੜਾ ਮਿਟੇ ਚੌਰਾਸੀ ਦੌੜ। ਹਾਰਿਆ ਦਾਨਿਸ਼ਮੰਦ ਸਭ ਹਾਰਿਆ ਬਹਾਉਦੀਨ ਪੀਰ। ਜਿਤੇ ਨਾਨਕ ਸ਼ਾਹ ਸਭ ਧਰ ਸੱਚ ਸ਼ਬਦ ਪਰ ਧੀਰ। ਆਖਰੀ ਇਸ ਜ਼ਮਾਨ ਦੇ ਨਾਨਕ ਸ਼ਾਹ ਫਕੀਰ। ਮਾਰਿਆ ਸਿੱਕਾ ਸੱਚ ਦਾ ਸਿਰ ਪੀਰਾਂ ਦੇ ਪੀਰ। ਸਵਾਲ ਪੀਰ ਬਹਾਉਦੀਨ ਸੂਰਾ। ਆਖੇ ਪੀਰ ਬਹਾਉਦੀਨ ਨਾਨਕ ਸੱਚ ਅਲਾਏ। ਖਤਰਾ ਰਹਿੰਦਾ ਰਾਤ ਦਿਨ ਕਰ ਮਸਲਾ ਸੱਚ ਸੁਣਾਏ। ਕੌਣ ਨਬੂਦ ਜਹਾਨ ਵਿੱਚ ਹਯਲ ਕਾਇਮ ਕੌਣ। ਜੋ ਇਹ ਹਕੀਕਤ ਦੱਸ ਦੇ ਹਉ ਸੁਣ ਰਾਮੋ ਤੌਣ। ਇਹ ਹਕੀਕਤ ਹੱਕ ਦੀ ਦੇਹੋ ਸਭ ਬੁਝਾਏ। ਕਾਦਰ ਮੂਲ ਨ ਦਿਸਨੀ ਸਭ ਕੁਦਰਤ ਪਰਮ ਭੁਲਾਏ। ਕਾਇਮ ਕੌਣ ਇਬਾਦਤੀ ਹੋਵੇ ਜੁੱਸਾ ਪੌਣ। ਹਮਰੀ ਦਾਤ ਸਦਾ ਸੱਚ ਖਬਰ ਸੁਨਾਏ ਜੌਣ।
ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਪੀਰ ਬਹਾਵੁਦੀਨ ਆਖੀ ਨਾਨਕ ਸ਼ਾਹ। ਰੱਖਿਆ ਸਿਰੜ ਪੁਸ਼ੀਦੜਾ ਸੁਣੋ ਸੱਚ ਸੁਨਾਏ। ਜੁੱਸੇ ਨਾਬੂਦ ਜਹਾਂ ਵਿੱਚ ਹਯਲ ਕਾਇਮ ਰੂਹ। ਰੂਹ ਛੱਡੇ ਜਬ ਜੁੱਸਿਆਂ ਮਿਟੇ ਆਵਾਜ਼ਾਂ ਹੂ। ਦੋਏ ਨਬੂਬ ਜਹਾਨ ਵਿੱਚ ਹਯਲ ਕਾਇਮ ਦੋਏ। ਜੋ ਕਰਨ ਇਬਾਦਤ ਬੰਦਗੀ ਸੱਚ ਖਬਰ ਬਤਾਵਨ ਸੋਏ। ਜੁੱਸੇ ਬਾਝ ਲਈ ਰੂਹ ਬਾਝ ਨਾ ਜੁੱਸਾ ਹੋਏ। ਨਾਨਕ ਲੇਖੈ ਮੰਗੀਏ ਰੋਂਦੇ ਡਿਠੇ ਦੋਏ। ਮਿਲਨ ਸਜਾਈ ਜੁੱਸਿਆਂ ਰੂਹ ਪੁਕਾਰਨ ਹਾਏ। ਨੇਕੀ ਬਦੀ ਵਿਚਾਰ ਕੇ ਮਿਲੈ ਅਜਾਏ ਸਜਾਏ। ਆਪੇ ਰੂਹ ਕਹਾਇਂਦਾ ਆਪੇ ਜੁੱਸਾ ਹੋਏ। ਇਹ ਤਮਾਸ਼ਾ ਦੇਖ ਕੇ ਨਾਨਕ ਦਿੱਤਾ ਰੋਏ। ਰੋਏ ਨਾ ਕੋਈ ਆਇਆ ਹੱਸ ਨਾ ਚੱਲਿਆ ਕੋਏ। ਅੱਗਾ ਪਿੱਛਾ ਸੋਧ ਕੇ ਨਾਨਕ ਰਹਿਆ ਖਲੋਏ। ਸਵਾਲ ਪੀਰ ਬਹਾਵੁਦੀਨ ਸੂਰਾ। ਆਖੇ ਪੀਰ ਬਹਾਵੁਦੀਨ ਸੁਣੋ ਨਾਨਕ ਸ਼ਾਹ। ਇੱਕ ਖੁਦਾਏ ਰਸੂਲ ਹੈ ਕਿਉ ਦੁਨੀਆ ਬਹੁਤੇ ਰਾਹ। ਮਲੂਮ ਕੁਝ ਨ ਹੋਵਈ ਵਾਣੀ ਕੀ ਬਲਾਏ। ਰਾਹ ਸਚਾਵਾ ਛੱਡ ਕੇ ਬਹੁ ਹੋਈ ਗੁੰਮਰਾਹੇ। ਮੁਸਲਮਾਨਾਂ ਛੱਡਿਆ ਖਾਣਾ ਹੱਕ ਹਲਾਲ। ਹਿੰਦੂ ਖਾਨ ਦਰੋਗ ਕਰ ਤਿੰਨਾ ਹੋਸੀ ਕੀ ਹਵਾਲ। ਦੋਵੇਂ ਭੁੱਲੇ ਰਾਹ ਤੇ ਸੱਚ ਨ ਜਾਣੈ ਮੂਲ। ਮਾਲ ਬਿਗਾਨਾ ਖਸ ਖਾਨ ਕਸਮਾਂ ਰਾਮ ਰਸੂਲ। ਦਰਗਹਿ ਇਨਾ ਕੀ ਹਾਲ ਹੋਏ ਸਭ ਕੀ ਖਬਰ ਬਤਾਏ। ਪੀਰ ਕਹੇ ਸੁਣ ਨਾਨਕਾ ਖਤਰਾ ਮਨੋ ਚੁਕਾਏ। ਜਵਾਬ ਨਾਨਕ ਸ਼ਾਹ ਸੂਰਾ। ਸੁਨੋ ਪੀਰ ਬਹਾਵੁਦੀਨ ਆਖੀ ਨਾਨਕ ਸ਼ਾਹ। ਲਬੇ ਕਾਰਨ ਪੀਰ ਜੀ ਦੁਨੀਆ ਬਹੁਤੇ ਰਾਹ। ਕਾਰਨ ਕੱਪੜੇ ਤਾਮ ਤੇ ਬਹੁਤ ਹੋਈ ਗੁੰਮਰਾਹ। ਖਾਨ ਕਸੀਰਾ ਇਹ ਭਾਂਤ ਜਿਉ ਸਿਰ ਥੀਆ ਕਪਾਹੇ। ਚੁਣ ਆਂਦੀ ਵਣ ਵਨ ਵਾੜਿਓ ਚੁੱਕ ਚੁੱਕ ਲਈ ਖੁਆਏ। ਕੂਕੇ ਕਪਾਹ ਨਿਮਾਨੜੀ ਖੁਸਦੀ ਕਰੇ ਕਹਾਏ। ਪਹਿਲਾਂ ਝਾਂਬੇ ਝਾੜੀਐ ਮੰਜੇ ਉੱਤੇ ਘੱਤ। ਕੂਕੇ ਇਹ ਕਪਾਹੜੀ ਦੁਨੀ ਨਾ ਆਵਾਂ ਵਤ। ਫਿਰ ਮੋਹਿ ਦਿੱਤੀ ਵੇਲਨੇ ਖਾਵੇ ਸ਼ਕਤੀ ਪੀੜ। ਕੀਤੇ ਕਾਰਨ ਮਾਰੀਐ ਕਿਸ ਆਗੇ ਕੂਕੇ ਪੀੜ। ਫਿਰ ਖੜ ਸੌਂਪੀ ਪੀਂਝਿਆਂ ਕਤਨ ਨਾੜੀ ਬੰਦ। ਚੁੱਕ ਚੁੱਕ ਹੋਏ ਪਿੰਜੀਂਦੜੀ ਕਾਰਨ ਕਤਨ ਤੰਦ। ਫਿਰ ਸੌਂਪੀ ਚੂੜੇ ਵਾਲੀਆਂ ਕੱਤਨ ਬਾਂਹ ਉਲਾਰ। ਕੂਕੇ ਇਹ ਕਪਾਹੜੀ ਹਉ ਕਤ ਆਈ ਸੰਸਾਰ। ਫਿਰ ਸੌਂਪੀ ਜੁਲਾਹਿਆਂ ਤਾਣੀ ਤਣ ਦੇ ਰੋਗ। ਛਿਕ ਛਿਕ ਮਰੋੜੀਆਂ ਅੰਧਾ ਗਰਭੈ ਲੋਕ। ਫਿਰ ਸੌਂਪੀ ਤਿਨਾ ਦਰਜੀਆਂ ਜਿਉ ਜਿਉ ਖਸਮ ਕਹਨ। ਪਹਿਨ ਕੱਪੜ ਮਨ ਭਾਵੰਦਾ ਜਿਤ ਪੈਤੇ ਸੋਇ ਵਨ। ਨਾ ਕੋ ਹੱਸੇ ਹੜ ਹੜਾਏ ਨਾ ਕੋ ਕਰੋ ਸੋਗ। ਇਹ ਸਿਰ ਥੀਆ ਕਪਾਹ ਦੇ ਇਨਾ ਜਨਤਾ ਸਿਰ ਕੀ ਹੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।